ਜਿਹੜਾ ਜੋਗਿੰਦਰ ਸਿੰਘ ਉਗਰਾਹਾਂ ਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਦੋਸ਼ ਲਾਇਆ ਗਿਆ, ਇਹਨੂੰ ਸਮਝੀਏ ਕਿਵੇਂ? ਕਿਉਂਕਿ ਪਹਿਲਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਸੀਗਾ ਕਿ ਇਹਨਾਂ ਨੇ ਜਿਹੜਾ ਮੋਰਚਾ ਲਾਇਆ ਸੀ ਸ਼ੰਭੂ ਤੇ ਖਨੌਰੀ ਦੇ ਵਿੱਚ, ਇਹ ਸਰਕਾਰ ਦੀ ਸ਼ਹਿ ਤੇ ਲਾਇਆ ਸੀ, ਤੇ ਇਹਦਾ ਪਲਟਵਾਰ ਜਗਜੀਤ ਸਿੰਘ ਡੱਲੇਵਾਲ ਨੇ ਕੀਤਾ ਕਿ ਜੋਗਿੰਦਰ ਸਿੰਘ ਉਗਰਾਹਾਂ ਕੇਂਦਰ ਨਾਲ ਰਲੇ ਹੋਏ ਸੀ ਮੇਨ ਅੰਦੋਲਨ ਦੌਰਾਨ। ਇਹਨੂੰ ਸਮਝੀਏ ਕਿਵੇਂ? ਕੀ ਇਹ ਐਕਸਪੋਜ਼ ਹੋ ਰਹੇ ਨੇ? ਕੀ ਬੋਤਲ ਵਾਲਾ ਜਿੰਨ ਹੁਣ ਬਾਹਰ ਆ ਰਿਹਾ? ਸੱਚ ਕੀ ਆ ਔਰ ਇਹਨਾਂ ਦੀ ਮਾਨਸਿਕਤਾ ਕੀ ਆ?
ਇਹ ਮਸਲਾ ਖਾਸਾ ਨਾ ਸੈਂਸਿਟਿਵ ਜਿਹਾ ਹੈ। ਜਿਹੜੀ ਦੂਸ਼ਣਬਾਜ਼ੀ ਹੁੰਦੀ ਹੈ ਨਾ ਵੀ ਕੌਣ ਕਿਹਦੇ ਨਾਲ ਰਲਿਆ ਪਿਆ, ਸੈਂਸਿਟਿਵ ਇਹ ਹੁੰਦਾ। ਇਹ ਕਿਸਾਨ ਜਥੇਬੰਦੀਆਂ ਪਹਿਲੀ ਵਾਰੀ ਨਹੀਂ ਫੇਸ ਕਰ ਰਹੀ। ਇਹ ਪੰਜਾਬ ਦੇ ਵਿੱਚ ਜੇ ਪਿੱਛੇ ਝਾਤ ਮਾਰੋ, ਜਦੋਂ ਇਹ ਖਾੜਕੂ ਸੰਘਰਸ਼ ਚੱਲ ਰਿਹਾ ਸੀ ਸਿੱਖਾਂ ਦਾ, ਤੇ ਉਹਦੇ ਦੌਰਾਨ ਵੀ ਕਈ ਕਤਲ ਇਸੇ ਕਰਕੇ ਹੋਏ ਸੀਗੇ। ਇਲਜ਼ਾਮ ਇਹ ਲੱਗੇ ਕਿ ਫਲਾਨਾ ਜੀ ਫਲਾਨਾ ਸਰਕਾਰੀ ਏਜੰਟ ਹੈ। ਈਵਨ ਹਰਵਿੰਦਰ ਸਿੰਘ ਸੰਧੂ ਦੇ ਬਾਰੇ ਵੀ ਇਹੀ ਗੱਲ ਫੈਲਾਈ ਗਈ ਸੀ, ਮਤਲਬ ਉੱਪਰ ਸਭ ਤੋਂ ਉੱਪਰਲੇ ਲੀਡਰਾਂ ਦੇ ਵਿੱਚੋਂ ਸੀ, ਜੇਲ੍ਹ ਚ ਆਉਣ ਤੋਂ ਬਾਅਦ ਉਹਦਾ ਕਤਲ ਕੀਤਾ ਗਿਆ। ਚਲੋ ਆਪਾਂ ਉਹ ਤਾਂ ਆਪਾਂ ਡਿਸਕਸ ਨਹੀਂ ਕਰ ਰਹੇ, ਮੈਂ ਸਿਰਫ ਐਗਜ਼ਾਮਪਲ ਦਿੱਤੀ ਹੈ ਬਈ ਕਿਸਾਨ ਜਥੇਬੰਦੀਆਂ ਦੀ ਕੋਈ ਪਹਿਲੀ ਵਾਰ ਨਹੀਂ ਹੈ। ਡੀਪ ਸਟੇਟ ਨੇ ਜਦੋਂ ਕਿਸੇ ਸੰਘਰਸ਼ ਨੂੰ ਖਤਮ ਕਰਨਾ ਹੁੰਦਾ ਨਾ, ਤੇ ਉਹ ਫਿਰ ਇਹ ਇਲਜ਼ਾਮ ਤਰਾਸ਼ੀ ਕਰਵਾਈ ਜਾਂਦੀ ਹੈ ਲਗਾਤਾਰ ਹੀ। ਤੇ ਖਾਸ ਕਰਕੇ ਜਦੋਂ ਸੰਘਰਸ਼ ਕੋਈ ਕਿਤੇ ਪਹੁੰਚਿਆ ਹੋਵੇ ਤੇ ਉਹਦਾ ਅਸਰ ਦਿਖ ਰਿਹਾ ਹੋਵੇ, ਉਹਨੂੰ ਅੰਦਰੋਂ ਫਿਰ ਟਾਰਪੀਡੋ ਕਿਵੇਂ ਕਰਨਾ ਹੁੰਦਾ। ਤੇ ਇਹ ਦਿਲਚਸਪ ਪਹਿਲੂ ਤਾਂ ਇਹ ਕਿ ਪਹਿਲਾਂ ਡੱਲੇਵਾਲ ਤੇ ਲੱਗਦੇ ਰਹੇ ਇਲਜ਼ਾਮ ਹੈ ਕਿਸੇ ਵੇਲੇ, ਜਦੋਂ ਇਹ ਸੰਘਰਸ਼ ਦਿੱਲੀ ਦੀਆਂ ਬਰੂਹਾਂ ਤੇ ਸੀਗਾ ਤੇ ਆਪਣੇ ਆਪ ਕਾਮਯਾਬ ਹੋ ਕੇ ਮੁੜਿਆ। ਭਾਵੇਂ ਥੋੜ੍ਹੀ ਜਿਹੀ ਕਾਹਲੀ ਕਰ ਲਈ, ਜੇ ਥੋੜ੍ਹੀ ਜਿਹੀ ਕਾਹਲੀ ਨਾ ਕਰਦੇ ਤਾਂ ਸ਼ਾਇਦ ਥੋੜ੍ਹਾ ਜਿਹਾ ਹੋਰ ਅੱਗੇ ਚੱਲ ਜਾਂਦਾ। ਤੇ ਉਦੋਂ ਵੀ ਇਹ ਇਲਜ਼ਾਮ ਡੱਲੇਵਾਲ ਤੇ ਲੱਗੇ ਸੀਗੇ। ਹੁਣ ਜਦੋਂ ਇਹ ਇੱਥੇ ਬੈਠੇ ਸੀਗੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਜਿਹੜੀ ਇਹ ਐਜੀਟੇਸ਼ਨ ਸਰਵਨ ਸਿੰਘ ਪੰਧੇਰ ਤੇ ਡੱਲੇਵਾਲ ਨੇ ਸ਼ੁਰੂ ਕੀਤੀ ਸੀ, ਸ਼ੁਰੂ ਤਾਂ ਡੱਲੇਵਾਲ ਨੇ ਕੀਤੀ ਸੀ ਨਾ। ਤੇ ਜਦੋਂ ਇਹ ਉਸ ਵੇਲੇ ਵੀ ਲੱਗੀ ਰਹੀ, ਜਦੋਂ ਆਪਣਾ code of conduct Lok Sabha election ਦਾ ਲੱਗ ਗਿਆ, ਤੇ ਸਵਾਲ ਉੱਠੇ ਸੀ ਵੀ ਇਹ ਧਰਨੇ ਤੇ ਇਹਨਾਂ ਨੂੰ ਕਿਹਨੇ ਬਿਠਾਇਆ, ਕਿਹਦੇ ਫਾਇਦਾ ਕਿਹਦਾ ਫਾਇਦਾ ਕਰ ਰਹੇ। ਸੋ ਵਾਰ-ਵਾਰ ਇਹ ਗੱਲਾਂ ਆਉਂਦੀਆਂ ਰਹੀਆਂ ਤੇ ਨਾਲ ਇਹ ਵੀ ਨੈਰੇਟਿਵ ਪੂਰਾ ਚੱਲਿਆ ਬਈ ਇਹ ਹੁਣ ਜਿਹੜੇ ਕਿਸਾਨ ਲੀਡਰ ਹੈ ਨਾ, ਪ੍ਰੋਫੈਸ਼ਨਲ ਧਰਨਾਕਾਰੀ ਹੋ ਗਏ। ਰੋਜ਼ ਸਵੇਰੇ ਉੱਠ ਕੇ ਦੇਖਦੇ ਆ ਵੀ ਇਹ ਧਰਨਾ ਕਿੱਥੇ ਲਾਉਣਾ। ਜਿਵੇਂ ਸਿਆਸੀ ਲੋਕ ਸਵੇਰੇ ਉੱਠ ਕੇ ਦੇਖਦੇ ਨੇ ਵੀ ਕਿਹਦੇ ਵਿਆਹ ਦਾ ਕਾਰਡ ਆਇਆ, ਕਿਹਦੇ ਭੋਗ ਦਾ ਕਾਰਡ ਆਇਆ, ਕਿੱਥੇ ਜਾਣਾ। ਉਹੀ ਕੰਮ ਇੱਧਰ ਚੱਲ ਪਿਆ, ਸਵੇਰੇ ਉੱਠ ਕੇ ਦੇਖਦੇ ਵੀ ਧਰਨਾ ਕਿੱਥੇ ਲਾਉਣਾ, ਅੱਜ ਕਿਹੜੇ ਸੜਕ ਬਲੌਕ ਕਰਨੀ ਹੈ। ਇਹ ਕਿਹਾ ਜਾਂਦਾ ਨੈਰੇਟਿਵ ਇਹ ਬਣ ਗਿਆ। ਹੁਣ ਲੇਟੈਸਟ ਵੀ ਜਿਹੜੀ ਸਭ ਤੋਂ ਵੱਡੀ ਜਥੇਬੰਦੀ ਉਗਰਾਹਾਂ ਗਰੁੱਪ ਕਲੇਮ ਕਰਦੇ ਆ, ਤੇ ਉਹਦਾ ਨਾਮ ਹੀ ਆ ਗਿਆ। ਹੁਣ ਇਲਜ਼ਾਮ ਤਰਾਸ਼ੀ ਡੱਲੇਵਾਲ ਨੇ ਕੀਤੀ ਹੈ ਬਈ ਇਹ ਸਰਕਾਰੀ ਏਜੰਸੀ ਆਪਣੇ ਸਰਕਾਰੀ ਏਜੰਸੀਆਂ ਨਾਲ ਮਿਲੇ ਹੋਏ। ਹੁਣ ਕੌਣ ਮਿਲਿਆ, ਕੌਣ ਨਹੀਂ ਮਿਲਿਆ, ਤੇ ਇਹ ਤੇ ਇਹਨਾਂ ਦੇ ਗੱਲਾਂ ਤੇ ਪ੍ਰੂਫ ਨਹੀਂ ਹੋਇਆ ਕਰਦੇ। ਸਿਰਫ ਜਿਹੜੀ ਤੁਹਾਡੀ ਫੰਕਸ਼ਨਿੰਗ ਹੁੰਦੀ ਹੈ ਨਾ, ਉਹ ਚ ਜੇ ਬਰੀਕੀ ਦੇ ਵਿੱਚ ਜਾਈਏ, ਉਹ ਬਰੀਕੀ ਚ, ਤਾਂ ਫਿਰ ਕਿਤੇ ਜਾ ਕੇ ਤੁਹਾਨੂੰ ਕੋਈ ਸਿਗਨਲ ਮਿਲਦਾ, ਪ੍ਰੂਫ ਨਹੀਂ ਮਿਲਦਾ। ਹੁਣ ਪ੍ਰੂਫ ਤਾਂ ਇੱਕੋ ਹੀ ਹੈ ਨਾ ਵੀ ਜਦੋਂ ਸਾਰੀ ਦੁਨੀਆ ਇਸ ਕਿਸਾਨ ਸਟਰਗਲ ਨੂੰ ਸਟੱਡੀ ਕਰ ਰਹੀ ਸੀ ਕਿ ਇੱਕ ਨਵੀਂ ਫੋਰਸ ਗਲੋਬਲ ਲੈਵਲ ਤੇ ਇੱਕ ਇਮਰਜ ਹੋ ਰਹੀ ਹੈ, ਤੇ ਹਾਲੇ ਤਾਂ ਦਿੱਲੀ ਤੋਂ ਵਾਪਸ ਨਹੀਂ ਸੀ ਪਹੁੰਚੇ ਤੇ ਖੇਰੂ ਖੇਰੂ ਹੋ ਗਈ ਸੀਗੀ। ਸਟੇਟ ਇਸ ਤਰ੍ਹਾਂ ਫੰਕਸ਼ਨ ਕਰਦੀ ਹੈ। ਪਹਿਲਾ ਐਕਸ਼ਨ ਜਦੋਂ ਫੈਸਲਾ ਕਰ ਲਿਆ ਵੀ ਅਸੀਂ ਚੋਣਾਂ ਲੜਾਂਗੇ, ਕਾਹਲੀ 'ਚ ਚੋਣਾਂ ਲੜਨਾ ਤਾਂ ਕੋਈ ਮਾੜੀ ਗੱਲ ਨਹੀਂ ਗੀ, ਉਹਦੇ ਵਾਸਤੇ ਤਿਆਰੀ ਹੁੰਦੀ ਹੈ। ਮੈਂ ਇੱਕ ਗੱਲ ਨਾਲ ਜ਼ਰੂਰ ਕਹੂੰਗਾ, ਅੱਜ ਦਿੱਲੀ ਦੇ ਉਸ ਸਟਰਗਲ ਤੋਂ ਪਹਿਲਾਂ ਕੁਝ ਕਿਸਾਨ ਲੀਡਰ ਜਿਹੜੇ ਪਬਲਿਕ ਦੇ ਵਿੱਚ ਡਿਸਕ੍ਰੈਡਿਟ ਹੋ ਚੁੱਕੇ ਸੀਗੇ, ਉਹਨਾਂ ਦੇ ਨਾਂ ਦੁਬਾਰਾ ਬਣ ਗਏ ਤੇ ਵੱਡੇ ਬਣ ਗਏ। ਇੱਕ ਸਿਚੁਏਸ਼ਨ ਨੇ ਦੁਬਾਰਾ ਉਹਨਾਂ ਨੂੰ ਮਰਜ ਕਰਾਤਾ। ਉਹ ਸ਼ਾਇਦ ਉਸ ਉਹਦੇ ਹਾਣੀ ਹੈ ਨਹੀਂ ਸੀਗੇ। ਇਹ ਪੰਜਾਬ ਦੇ ਵਿੱਚ ਇਹ ਸਮੱਸਿਆ ਲਗਾਤਾਰ ਆ ਰਹੀ ਹੈ। ਸੰਘਰਸ਼ ਕਈ ਵਾਰੀ ਵੱਡੇ ਹੋ ਜਾਂਦੇ, ਲੀਡਰਸ਼ਿਪ ਹਾਣੀ ਨਹੀਂ ਹੁੰਦੀ ਤੇ ਉਹ ਥੱਲੇ ਡਿੱਗਦਾ ਕੰਮ ਸਾਰਾ। ਲੇਕਿਨ ਹੁਣ ਜਿਸ ਢੰਗ ਨਾਲ ਇਲਜ਼ਾਮ ਤਰਾਸ਼ੀ ਹੋ ਰਹੀ ਹੈ, ਜਿਹੜੀ ਥੋੜੀ ਬਹੁਤੀ ਇਹਨਾਂ ਦੀ ਕੋਈ ਕ੍ਰੈਡੀਬਿਲਟੀ ਸੀ, ਉਹ ਇਹਦੇ ਵਿੱਚ ਜ਼ੀਰੋ ਹੋ ਜਾਏਗੀ, ਤੇ ਇਹਦਾ ਫਾਇਦਾ ਸਿਰਫ ਤੇ ਸਿਰਫ ਜਿਹੜੀ ਸਟੇਟ ਹੁੰਦੀ ਹੈ ਉਹਨੂੰ ਹੁੰਦਾ।
ਬਿਲਕੁਲ ਠੀਕ ਗੱਲ ਹੈ ਤੁਹਾਡੀ ਡਾਕਟਰ ਭੱਟੀ ਸਾਹਿਬ। ਦਰਅਸਲ ਹੋਇਆ ਕੀ ਸੀਗਾ ਕਿ ਇਹਦੇ ਵਿੱਚ ਪਹਿਲਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਦੋਸ਼ ਲਾਇਆ ਸੀਗਾ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨੀ ਮੋਰਚਾ ਕੇਂਦਰ ਸਰਕਾਰ ਦੀ ਸ਼ਹਿ ਤੇ ਲੱਗਿਆ ਸੀ, ਜਿਹਦੇ ਜਵਾਬ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਬੀਕੇਯੂ ਏਕਤਾ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਕਿਸਾਨੀ ਮੋਰਚੇ ਦੌਰਾਨ ਕੇਂਦਰ ਸਰਕਾਰ ਨਾਲ ਮਿਲੇ ਹੋਏ ਸਨ। ਹੁਣ ਇਹਨੂੰ ਇਹਨੂੰ ਰਾਜਨੀਤੀ 'ਚ ਰੱਖੀਏ, ਇੱਕ ਦੂਜੇ ਨਾਲ ਈਰਖਾ 'ਚ ਰੱਖੀਏ, ਕਹਿੰਦੇ ਹੁੰਦੇ ਇੱਟ ਦਾ ਜਵਾਬ ਪੱਥਰ ਨਾਲ ਦੇਣ 'ਚ ਰੱਖੀਏ, ਪੰਜਾਬੀ ਸੁਭਾਅ 'ਚ ਰੱਖੀਏ, ਜਾਂ ਸੱਚਮੁੱਚ ਹੀ ਇਹ ਸਾਰੇ ਜਿਹੜੇ ਆਗੂ ਨੇ ਐਕਸਪੋਜ਼ ਹੋ ਰਹੇ ਨੇ, ਕਿਸੇ ਨਾ ਕਿਸੇ ਰੂਪ 'ਚ ਇਸ ਸਟੇਟ ਦਾ ਹੱਥ ਠੋਕਾ ਬਣੇ ਨੇ। ਜੇ ਅਸੀਂ ਅਸੀਂ ਦੋਨਾਂ ਨੂੰ ਕਿਉਂ ਡਿਨਾਈ ਕਰੀਏ, ਅਸੀਂ ਦੋਨਾਂ ਨੂੰ ਹੀ ਸੱਚ ਮੰਨ ਲੈਂਦੇ ਹਾਂ। ਇਹ ਦੋਨੇ ਜੋ ਕਹਿ ਰਹੇ ਨੇ, ਇਹ ਇੱਕ ਦੂਜੇ ਨੂੰ ਜਾਣਦੇ ਨੇ, ਇਹ ਇਹਨਾਂ ਅੰਦੋਲਨਾਂ ਦੌਰਾਨ ਬਿਲਕੁਲ ਸਟੇਟ ਦੇ ਨਾਲ ਵਿਚਰ ਰਹੇ ਸੀ, ਗੱਲਬਾਤ ਕਰ ਰਹੇ ਸੀਗੇ, ਇਹਦਾ ਮਤਲਬ ਇਹ ਠੀਕ ਕਹਿ ਰਹੇ ਹੋਣਗੇ। ਜੇ ਇਹ ਠੀਕ ਕਹਿ ਰਹੇ ਨੇ ਫਿਰ ਇਹਨਾਂ ਦੀ ਕ੍ਰੈਡੀਬਿਲਟੀ ਕੀ ਬਚਦੀ ਹੈ, ਕੀ ਫਿਰ ਇਹਨਾਂ ਨੂੰ ਆਗੂ ਹੋਣ ਦਾ ਹੱਕ ਰਹਿ ਜਾਂਦਾ? ਤੇ ਜੇ ਇਹ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰ ਰਹੇ ਨੇ ਤਾਂ ਫਿਰ ਇਹ ਇਨਸਾਨ ਕਿੰਨੇ ਛੋਟੇ ਨੇ। ਲੀਡਰ ਵਜੋਂ ਤਾਂ ਤੁਸੀਂ ਸੈਕੰਡਰੀ ਕਰਦੇ ਹੋ ਵੀ ਇਹ ਲੀਡਰ ਹੈਗੇ ਨੇ ਕਿ ਨਹੀਂ ਹੈਗੇ, ਪਰ ਇਹ ਵਿਅਕਤੀਗਤ ਤੌਰ ਤੇ ਕਿੰਨੇ ਛੋਟੇ ਬੰਦੇ ਨੇ ਕਿ ਇਹ ਇੱਕ ਦੂਜੇ ਦੇ ਖਿਲਾਫ ਇਸ ਹੱਦ ਤੱਕ ਬਲੋ ਦੀ ਬੈਲਟ ਚਲੇ ਗਏ ਨੇ, ਜਾਂ ਸੱਚ ਨੂੰ ਉਜਾਗਰ ਕਰ ਰਹੇ ਨੇ, ਇਹ ਵੀ ਸਵਾਲ ਆ।
ਰੰਧਾਵਾ ਸਾਹਿਬ ਦੇਖੋ, ਗੱਲ ਇਹ ਹੈ ਵੀ ਮੈਂ ਤਾਂ ਕਿਉਂਕਿ ਇਹਨਾਂ ਦੇ ਨਾਲ ਉੱਥੇ ਦੇਖਿਆ ਵੀ ਇਹਨਾਂ ਨੂੰ, ਸਿੰਘੂ ਬਾਰਡਰ ਤੇ ਵੀ ਦੇਖਿਆ, ਟੀਕਰੀ ਤੇ ਵੀ ਦੇਖਿਆ, ਖਨੌਰੀ ਵੀ ਅਸੀਂ ਗਏ ਡੱਲੇਵਾਲ ਸਾਹਿਬ ਜਦੋਂ ਮਰਨ ਵਰਤ ਦੇ ਉੱਪਰ ਬੈਠੇ ਸੀ। ਸੋ ਕਾਫੀ ਨੇੜਿਓਂ ਵਾਚਣ ਦਾ ਮੌਕਾ ਮਿਲਿਆ। ਮੇਰਾ ਥੋੜ੍ਹਾ ਜਿਹਾ ਦ੍ਰਿਸ਼ਟੀਕੋਣ ਇਸ ਕਰਕੇ ਵੱਖਰਾ ਹੈ ਕਿ ਬੰਦਿਆਂ ਨੂੰ ਜੇ ਤਾਂ ਦੇਖੀਏ, ਚਲੋ ਐਵਰੇਜ ਬੰਦੇ ਨਾਲੋਂ ਤਾਂ ਬੈਟਰ ਲੀਡਰ ਉਹ ਹਰੇਕ ਹੀ ਹੁੰਦਾ, ਕੋਈ ਐਸੀ ਗੱਲ ਨਹੀਂ। ਇਹ ਤੁਸੀਂ ਜੇ ਲਗਭਗ ਮੇਰਾ ਖਿਆਲ ਆਪਾਂ ਸੰਤਾਲੀ ਤੋਂ ਲੈ ਲਈਏ, ਸਾਡੀ ਜਿਹੜੀ ਸਮੱਸਿਆ ਹੈ ਨਾ, ਅਸੀਂ ਉਹਨੂੰ ਠੀਕ ਤਰ੍ਹਾਂ ਸਾਡੇ ਆਗੂ ਵੀ ਫਰੇਮ ਨਹੀਂ ਕਰ ਪਾਉਂਦੇ, ਇਸ ਕਰਕੇ ਉਹਦਾ ਹੱਲ ਵੀ ਨਹੀਂ ਲੱਭਦਾ ਕਈ ਵਾਰ। ਅਸਲ ਦੇ ਵਿੱਚ ਅਸੀਂ ਮਾਨਸਿਕ ਤੌਰ ਤੇ, ਚੇਤਨ ਤੌਰ ਤੇ, ਸਮਾਜਿਕ ਤੌਰ ਤੇ ਤਾਂ ਅਠਾਰਵੀਂ ਸਦੀ 'ਚ ਰਹਿੰਦੇ ਹਾਂ। ਟੈਕਨੀਕਸ ਨੇ ਜਿਹੜੀਆਂ, ਸਟੇਟ ਹੈ ਜਿਹੜੀ ਜਿਹਦੇ ਨਾਲ ਡੀਲ ਕਰ ਰਹੇ ਹਾਂ, ਉਹ ਇੱਕੀਵੀਂ ਸਦੀ ਦੀ ਹੈ। ਹੁੰਦਾ ਕੀ ਹੈ ਕਿ ਜਦੋਂ ਜਜ਼ਬਾਤੀ ਤੌਰ ਤੇ ਅਸੀਂ ਕੋਈ ਫੈਸਲੇ ਲੈਂਦੇ ਹਾਂ ਨਾ, ਉਦੋਂ ਫਿਰ ਅਸੀਂ ਉਹ ਪਿਛਲੇ ਉਹਦੇ ਵਿੱਚ ਚਲੇ ਜਾਂਦੇ ਹਾਂ। ਜਿਹੜੇ ਉੱਥੇ ਵੀ ਫੈਸਲੇ ਬੱਤੀ ਜਥੇਬੰਦੀਆਂ ਇੱਕ ਪਾਸੇ ਸੀਗੀਆਂ, ਪੰਧੇਰ ਸਾਹਿਬ ਉਹਨਾਂ ਵਾਲਾ ਗਰੁੱਪ ਹੈ ਜਿਹੜਾ ਉਹ ਪਹਿਲਾਂ ਨਹੀਂ ਸੀ ਗਿਆ, ਉਹ ਬਾਅਦ ਦੇ ਵਿੱਚ ਗਿਆ। ਪਰ ਇਹ ਵੀ ਸਟ੍ਰੇਂਜ ਫੈਕਟ ਹੈ ਇੱਕ ਕਿ ਉਹ ਬਾਅਦ ਦੇ ਵਿੱਚ ਜਾ ਕੇ ਉਹਨਾਂ ਤੋਂ ਅੱਗੇ ਜਾ ਕੇ ਬੈਠ ਗਿਆ। ਮਤਲਬ ਬਹੁਤ ਲੰਬੀਆਂ ਚੌੜੀਆਂ ਹੈਗੀਆਂ ਗੱਲਾਂ, ਆਪਾਂ ਡਿਟੇਲ 'ਚ ਨਹੀਂ ਜਾਂਦੇ। ਈਵਨ ਉਗਰਾਹਾਂ ਸਾਹਿਬ ਵਾਲਾ ਗਰੁੱਪ ਵੀ ਉਹਨਾਂ ਦੇ ਨਾਲ ਨਹੀਂ ਸੀ ਗਿਆ, ਇਹ ਦੂਜੇ ਪਾਸਿਓਂ ਬਾਅਦ ਦੇ ਵਿੱਚ ਜਾ ਕੇ ਉੱਥੇ ਬੈਠੇ ਸੀਗੇ ਬਾਰਡਰ ਦੇ ਉੱਪਰ। ਪਰ ਅੰਦਰ ਵੀ ਜਿਹੜੀ ਕਸ਼ਮਕਸ਼ ਚੱਲਦੀ ਸੀ ਬਹੁਤ ਵਾਰੀ, ਰਾਜੇਵਾਲ ਸਾਹਿਬ ਨੇ ਇੱਕ ਬਿਆਨ ਦੇ ਦਿੱਤਾ ਸੀ ਕਿ ਜਿਨ੍ਹਾਂ ਨੇ ਖਾਲਿਸਤਾਨ ਬਣਾਉਣਾ ਉਹ ਕੈਲੀਫੋਰਨੀਆ 'ਚ ਬਣਾ ਲੈਣ। ਡੱਲੇਵਾਲ ਸਾਹਿਬ ਸਮਝੌਤਾ ਕਰਾਉਂਦੇ ਹੁੰਦੇ ਸੀ। ਸੋ ਬੜਾ ਕੁਛ ਇਹ ਚੱਲਿਆ ਤੇ ਜਦੋਂ ਉੱਥੋਂ ਆ ਗਏ ਤਾਂ ਡੱਲੇਵਾਲ ਸਾਹਿਬ ਨੇ, ਤੁਹਾਨੂੰ ਯਾਦ ਹੋਣਾ, ਆ ਕੇ ਇੱਕ ਬਿਆਨ ਦਿੱਤਾ ਸੀਗਾ ਕਿ ਜਿਹੜੇ ਐਨ ਆਰ ਆਈ ਵੀਰ ਨੇ ਉਹ ਇਹਨਾਂ ਨੂੰ ਫੰਡ ਦੇਣੇ ਬੰਦ ਕਰਨ। ਇਹਦੇ ਤੇ ਰਾਜੇਵਾਲ ਨਾਲ ਇਹਨਾਂ ਦਾ ਕਲੈਸ਼ ਆਇਆ। ਫਿਰ ਇਹਨਾਂ ਨੇ ਉਹਨਾਂ ਚੋਂ ਨਿਕਲ ਕੇ ਇੱਕ ਮਤਲਬ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਬਣਾ ਲਿਆ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਨੇ। ਪਹਿਲਾਂ ਇਕੱਠੇ ਨਹੀਂ ਸੀ, ਉੱਥੇ ਨਹੀਂ ਸੀ ਇਕੱਠੇ, ਉੱਥੇ ਬੱਤੇ ਜਥੇਬੰਦੀਆਂ ਦੇ ਪਾਰਟ ਸੀਗੇ ਡੱਲੇਵਾਲ ਸਾਹਿਬ। ਸੋ ਇਹ ਬਹੁਤ ਦਿਲਚਸਪ ਹੈ ਜੇ ਤੁਸੀਂ ਦੇਖੋ। ਸਮੱਸਿਆ ਕੀ ਹੈ? ਸਮੱਸਿਆ ਬਿਲਕੁਲ ਉੱਦਾਂ ਦੀ ਹੈ ਜਿਵੇਂ ਸਾਡੇ ਮਿਸਲਾਂ ਦੇ ਟਾਈਮ ਸੀਗਾ ਕਿ ਆਪਸ ਦੇ ਵਿੱਚ ਇੱਕ ਲੈਵਲ ਤੇ ਮੋਟੀ ਜਿਹੀ ਸਾਂਝ ਸੀਗੀ, ਪਰ ਅੰਦਰੋਂ ਅੰਦਰੀ ਲੜਦੇ ਰਹਿੰਦੇ ਸੀ, ਕਿਉਂਕਿ ਅਸੀਂ ਬੇਸਿਕਲੀ ਟਰਾਈਬਲ ਲੋਕ ਹਾਂ। ਜਦੋਂ ਅਸੀਂ ਸ਼ਰੀਕੇ ਦੇ ਵਿੱਚ ਫਸ ਜਾਂਦੇ ਹਾਂ ਨਾ, ਫਿਰ ਸਾਨੂੰ ਕੁਝ ਨਹੀਂ ਦਿਖਦਾ। ਇਹ ਜਥੇਬੰਦੀਆਂ ਦੇ ਲੀਡਰਾਂ ਦੀ ਦਸ਼ਾ ਇਹ ਹੈ ਕਿ ਜਿਹੜਾ ਮਤਲਬ ਐਜ਼ ਏ ਸ਼ਰੀਕ ਜਦੋਂ ਇਹ ਵਿਚਰਦੇ ਨੇ ਨਾ, ਫਿਰ ਬਾਕੀ ਦੁਨੀਆ ਦੇਖਣੋਂ ਹਟ ਜਾਂਦੀ ਹੈ। ਫਿਰ ਸਾਰੇ ਦਿਖਦੇ ਨੇ ਵੀ ਸਟੇਟ ਨਾਲ ਰਲਿਆ, ਫਲਾਣਾ ਰਲਿਆ ਹੋਇਆ। ਅੱਜ ਦੀ ਡੇਟ ਦੇ ਵਿੱਚ ਇੱਕ ਸਧਾਰਨ ਮੁਲਾਜ਼ਮ ਆਗੂ ਤੋਂ ਲੈ ਕੇ ਕੋਈ ਵੀ ਸਟੇਟ ਦੀ ਪਕੜ ਤੋਂ ਬਾਹਰ ਨਹੀਂ ਹੁੰਦਾ, ਆਪਾਂ ਇਹ ਮੰਨ ਕੇ ਚੱਲੀਏ, ਪਹਿਲੀ ਗੱਲ। ਦੂਜੀ ਗੱਲ, ਹੰਡਰਡ ਪਰਸੈਂਟ ਤੁਸੀਂ ਸੌ ਸਾਲ ਹਜ਼ਾਰ ਸਾਲ ਲੜੀ ਜਾਓ, ਹੰਡਰਡ ਪਰਸੈਂਟ ਪਰਫੈਕਟ ਲੀਡਰਸ਼ਿਪ ਦਾ ਯੁੱਗ ਚਲਿਆ ਗਿਆ ਜਿਹੜਾ ਗੁਰੂਆਂ ਦੇ ਟਾਈਮ ਹੁੰਦਾ ਸੀ। ਈਵਨ ਉਦੋਂ ਵੀ ਪਤਾ ਨਹੀਂ ਹੁੰਦਾ ਸੀ ਕਿ ਨਹੀਂ, ਉਦੋਂ ਵੀ ਵਿਰੋਧੀ ਹੁੰਦੇ ਸੀ ਉਸ ਤਰ੍ਹਾਂ ਦੇ ਜਿਹੜੇ ਸਟੇਟ ਤੋਂ ਇੱਧਰ ਉੱਧਰ ਕਰਕੇ। ਬਾਬਾ ਬੰਦਾ ਸਿੰਘ ਬਹਾਦਰ ਦਾ ਆਪਾਂ ਨੂੰ ਪਤਾ ਹੈ, ਸਾਰੇ ਸੰਘਰਸ਼ ਨੂੰ ਜੇ ਦੇਖੋਗੇ ਸਟੇਟ ਵਿੱਚ ਦਖਲ ਦਿੰਦੇ ਹੀ ਪਰ ਇੱਕ ਕਾਮਨ ਕੰਸੈਂਸਸ ਹੁੰਦਾ ਹੈ ਜਿਹਦੇ ਉੱਪਰ ਤੁਸੀਂ ਇੱਕ ਹੱਦ ਤੋਂ ਅੱਗੇ ਨਹੀਂ ਜਾਂਦੇ, ਇੱਕ ਦੂਜੇ ਦੀ ਕਮਜ਼ੋਰੀ ਜਾਣਦੇ ਹੋਏ ਵੀ।
ਜੀ।
ਉਹ ਕੰਸੈਂਸਸ ਇਹਨਾਂ ਨੇ ਉੱਥੇ ਰੱਖਿਆ ਤੇ ਜਿੱਤ ਗਏ।
ਉਹ ਜਦੋਂ ਵਾਪਸ ਆਏ ਤਾਂ ਕੁਛ ਇੱਕ ਧਿਰ ਇਲੈਕਸ਼ਨਾਂ ਚਲੀ ਗਈ, ਦੂਜੀ ਨਹੀਂ ਗਈ। ਪਰ ਇਹ ਹੈ ਕਿ ਹੁਣ ਇਹਨਾਂ ਦੇ ਐਕਸ਼ਨਾਂ ਤੋਂ ਇਹ ਦਿਖ ਰਿਹਾ ਹੈ ਕਿ ਸਟੇਟ ਇਹਨਾਂ ਨੂੰ ਯੂਜ਼ ਕਰ ਲੈਂਦੀ ਹੈ। ਇਹ ਨਹੀਂ, ਮੈਂ ਨਹੀਂ ਕਹਿੰਦਾ ਕਿ ਸਾਰੇ ਸਤਿਕਾਰਤ ਨੇ, ਆਪਣੇ ਲਈ ਬਜ਼ੁਰਗ ਬੰਦੇ ਨੇ, ਸਾਰੀ ਸਾਰੀ ਉਮਰ ਇਹਨਾਂ ਨੇ ਲਾਈ ਹੈ। ਭੁਪਿੰਦਰ ਸਿੰਘ ਮਾਨ ਤੋਂ ਲੈ ਕੇ ਲੱਖੇ ਲੱਖੋਵਾਲ ਸਾਹਿਬ ਤੋਂ ਲੈ ਕੇ ਸਾਰਿਆਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਜਾਣਦੇ ਵੀ ਹਾਂ। ਮਤਲਬ ਇਹਨਾਂ ਸਾਰਿਆਂ ਦਾ ਹੀ ਇੱਕ ਸਮੱਸਿਆ ਇਹ ਹੈ ਕਿ ਆਪਣੇ ਤੋਂ ਅੱਗੇ ਨਹੀਂ ਦੇਖ ਰਹੇ ਇਸ ਚੀਜ਼ ਨੂੰ। ਹਿਸਟਰੀ ਨੇ ਇਹਨਾਂ ਨੂੰ ਵੱਡਾ ਰੋਲ ਦੇ ਦਿੱਤਾ ਸੀ, ਇਹ ਸ਼ਰੀਕੇਬਾਜ਼ੀ ਚ ਉਲਝ ਕੇ ਇੱਕ ਦੂਜੇ ਦੇ ਕੱਪੜੇ ਲਾਹੁਣ ਲੱਗੇ ਹੋਏ ਨੇ। ਇਹ ਨਹੀਂ ਕਿ ਇਹਨਾਂ ਸਾਰਿਆਂ 'ਚ ਔਗਣੇ ਹੀ ਨੇ, ਪਰ ਇਹਨਾਂ ਦੀ ਜਿਹੜੀਆਂ ਕੰਟਰਾਡਿਕਸ਼ਨਸ ਨੇ ਉਹਨਾਂ ਨੂੰ ਸਟੇਟ ਯੂਜ਼ ਕਰ ਲੈਂਦੀ ਹੈ।
ਹੂੰ
ਇਹੀ ਜਿਸ ਤਰ੍ਹਾਂ ਜਗਤਾਰ ਸਿੰਘ ਜੀ ਕਹਿੰਦੇ ਸੀ ਖਾੜਕੂ ਜਥੇਬੰਦੀਆਂ 'ਚ ਹੋਇਆ, ਕੋਈ ਵੀ ਜਿਹੜਾ ਸੰਘਰਸ਼ ਚੱਲਦਾ, ਪਹਿਲੀ ਗੱਲ ਤਾਂ ਜੇ ਉਹ ਪੀਸਫੁਲ ਹੋਵੇ ਉਹ ਘੱਟ ਯੂਜ਼ ਹੁੰਦਾ, ਜੇ ਵਾਇਲੈਂਟ ਹੋ ਜਾਵੇ ਜ਼ਿਆਦਾ ਯੂਜ਼ ਹੋ ਜਾਂਦਾ। ਦੂਜੀ ਚੀਜ਼ ਕਿ ਆਪਸੀ ਜਿਹੜੇ ਡਿਫਰੈਂਸਸ ਨੇ ਉਹਨਾਂ ਦੇ ਉੱਪਰ ਕਾਮਨ ਮਿਨੀਮਮ ਪ੍ਰੋਗਰਾਮ ਜੇ ਤਾਂ ਹੋਵੇ ਫਿਰ ਤਾਂ ਚੱਲ ਜਾਂਦਾ, ਅਦਰਵਾਈਜ਼ ਫਿਰ ਜਦੋਂ ਖਲਾਰਾ ਪੈ ਗਿਆ ਤਾਂ ਨੇਚਰਲੀ ਉਹਨੂੰ ਤਾਂ ਸਟੇਟ ਯੂਜ਼ ਕਰੂਗੀ। ਸਾਰੀ ਸਾਰੀ ਦੁਨੀਆ ਦੀਆਂ ਲਹਿਰਾਂ ਪੜ੍ਹ ਲਓ ਚਾਹੇ ਤੁਸੀਂ, ਉਹ ਉਹੀ ਹਾਲਾਤ ਹੈ। ਹੁਣ ਇਹ ਹੈ ਕਿ ਕਾਰਪੋਰੇਟ ਵਰਲਡ ਹੈ ਜਿਹੜਾ ਉਹ ਤੁਲਿਆ ਹੋਇਆ ਹੈ, ਇਹ ਖਿੱਤਾ ਉਹਨਾਂ ਲਈ ਬੜਾ ਇੰਪੋਰਟੈਂਟ ਹੈ ਔਰ ਸਾਡੀਆਂ ਗੌਰਮੈਂਟਾਂ ਚਾਹੇ ਆਪਣੀ ਹੈ ਚਾਹੇ ਸੈਂਟਰ ਵਾਲੀ ਹੈ, ਇਹ ਬਿਲਕੁਲ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੀਆਂ ਨੇ ਸਾਰੀਆਂ। ਸੋ ਉਹਦੇ 'ਚ ਕਿਸਾਨਾਂ ਦਾ ਜਿਹੜਾ ਰੈਜ਼ਿਸਟੈਂਸ ਹੈ ਇਹਨੂੰ ਖੰਡਾਉਣਾ ਬਹੁਤ ਜ਼ਰੂਰੀ ਹੈ। ਔਰ ਇਹ ਖੰਡਾਉਣ ਲਈ ਸਾਡੇ ਕੋਈ ਜ਼ਰੂਰਤ ਨਹੀਂ ਪੰਜਾਬੀਆਂ ਨੂੰ, ਤਾਂ ਅਸੀਂ ਤਾਂ ਬਹੁਤ ਸ਼ੇਰ ਆ ਇਹਦੇ ਵਿੱਚ ਕਿ ਥੋੜ੍ਹੇ ਜਿਹੇ ਤੁਸੀਂ ਸਰਕਾਰ ਪਿੱਛੇ ਹਟ ਜਾਵੇ, ਇਹਨਾਂ ਨੂੰ ਖੁੱਲ੍ਹੀ ਜਗ੍ਹਾ ਦੇ ਦੇਵੇ, ਇਹ ਆਪੇ ਇੱਕ ਦੂਜੇ ਦਾ ਕੰਮ ਸੈੱਟ ਕਰ ਦਿੰਦੇ ਨੇ। ਸੋ ਇਹ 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 ਸਾਡੀ ਇੱਕ ਇਹਦੇ ਚੋਂ ਸਾਨੂੰ ਨਿਕਲਣਾ ਪਊਗਾ ਇਹਨਾਂ ਲੀਡਰਾਂ ਨੂੰ, ਜਿੰਨਾ ਕੁ ਵੀ ਇਹਨਾਂ ਦਾ ਰੋਲ ਹੈ। ਜੇ ਇਹ ਲਾਰਜਰ ਸੀਨ ਦੇਖ ਕੇ ਚੱਲਣ ਫਿਰ ਤਾਂ ਆਪਣੇ ਮਤਭੇਦ ਛੋਟੇ ਹੋ ਜਾਂਦੇ ਨੇ, ਪਰ ਕਿਉਂਕਿ ਆਪਣੇ ਮਤਭੇਦ ਹੀ ਦਿਖਦੇ ਨੇ, ਇੱਕ ਦੂਜੇ ਦੇ ਭੇਡੂਆਂ ਦੀ ਤਰ੍ਹਾਂ ਟੱਕਰਾਂ ਹੀ ਮਾਰਨੀਆਂ ਨੇ, ਫਿਰ ਖਿਲਾਰ ਲੈਣਾ। ਲਾਰਜਲੀ ਅੱਸੀ ਪਰਸੈਂਟ ਦਾ ਡੈਮੇਜ ਹੋ ਚੁੱਕਿਆ ਕਿਸਾਨਾਂ ਦੀ, ਨਾ ਉਹ ਰੁਤਬਾ ਰਿਹਾ, ਨਾ ਉਹ ਫੋਲੋਇੰਗ ਹੈ, ਨਾ ਜਿਹੜੀਆਂ ਸਫਾਂ ਨੇ ਉਹਨਾਂ ਦੇ ਵਿੱਚ ਉਸ ਤਰ੍ਹਾਂ ਦਾ ਉਹ ਹੈ। ਸਟੇਟ ਨੇ ਬਹੁਤ ਸਾਰੇ ਪੈਨੀਟ੍ਰੇਟ ਕਰਕੇ ਸੌ ਜਥੇਬੰਦੀਆਂ ਬਣਾਤੀਆਂ। ਹੁਣ ਤੁਸੀਂ ਇਹ ਦੇਖੋ, ਇੰਨੀ ਤਕੜੀ ਜਥੇਬੰਦੀ, ਇੰਨਾ ਤਕੜਾ ਸੰਘਰਸ਼, ਉਹ ਤੋਂ ਬਾਅਦ ਕੀ ਹੋਇਆ ਕਿ ਇੱਥੇ ਜੋ ਜਲੂਸ ਨਿਕਲਿਆ, ਕੱਲ੍ਹ ਹੀ ਆਪਾਂ ਦੇਖ ਰਹੇ ਸੀ ਟਰਾਲੀਆਂ ਲੱਭਦੇ ਫਿਰਦੇ ਨੇ ਕਿਸਾਨ ਕਿ ਉਹ ਕਿੱਥੇ ਚਲੀਆਂ ਗਈਆਂ। ਸਟੇਟ ਨੂੰ ਚਾਹੀਦਾ, ਇਹ ਤਾਂ ਅੰਗਰੇਜ਼ਾਂ ਦੇ ਟਾਈਮ ਨਹੀਂ ਕਦੇ ਹੋਇਆ, ਸਟੇਟ ਨੂੰ ਹੀ ਚਾਹੀਦਾ ਸੀ ਕਿ ਜਿਹੜਾ ਉੱਥੋਂ ਸਮਾਨ ਚੱਕਿਆ ਗਿਆ ਜਦੋਂ ਉਹਨਾਂ ਦਾ ਮੋਰਚਾ ਖਤਮ ਕੀਤਾ ਤਾਂ ਉਹਦੀ ਇਨਵੈਂਟਰੀ ਬਣਾਉਂਦੇ, ਜਿਹਦਾ ਜਿਹਦਾ ਸੀ ਉਹਨੂੰ ਦੇ ਦਿੰਦੇ। ਸਟੇਟ ਨੇ ਨਹੀਂ ਸੀ ਕਰਿਆ ਤਾਂ ਜਥੇਬੰਦੀਆਂ ਕੋਈ ਕਮਿਸ਼ਨ ਬਣਾ ਲੈਂਦੀਆਂ ਆਪਣਾ ਇਨਕੁਆਰੀ, ਕੋਈ ਕੋਈ ਹਿਊਮਨ ਰਾਈਟਸ ਵਾਲੇ ਬਣਾ ਲੈਂਦੇ, ਕਿਸੇ ਨੇ ਨਹੀਂ ਕੀਤਾ। ਹੁਣ ਉਹ ਵਿਚਾਰੇ ਕੋਈ ਟਾਇਰ ਲੱਭਦਾ ਫਿਰਦਾ, ਕੋਈ ਰਿਮ ਲੱਭਦਾ ਫਿਰਦਾ, ਉਹਦੀ ਖਾਤਰ ਉਹ ਧਰਨੇ ਲਾਉਂਦੇ ਨੇ, ਧਰਨਿਆਂ ਦੇ ਵਿੱਚ ਆਪਾਂ ਨੂੰ ਪਤਾ ਜੋ ਕੁਛ ਹੋਰ ਹੈ। ਸੋ ਜੇ ਤਾਂ ਦੁਬਾਰਾ ਡਿਸਿਪਲਿਨ 'ਚ ਆ ਜਾਣਗੇ, ਸ਼ਾਂਤੀ ਵਾਲਾ ਮੋਰਚਾ ਲਾਉਣਗੇ, ਇੱਕ ਦੂਜੇ 'ਤੇ ਭਰੋਸਾ ਕਰਨਗੇ, ਸ਼ਾਇਦ ਬਚ ਜਾਣ। ਅਦਰਵਾਈਜ਼ ਤਾਂ ਫਿਰ ਮੇਰਾ ਖਿਆਲ ਹੈ ਵੀ ਸਰਕਾਰ ਨੂੰ ਤਾਂ ਕੁਛ ਕਰਨ ਦੀ ਲੋੜ ਨਹੀਂ, ਉਹਦਾ ਕੰਮ ਤਾਂ ਇਹ ਕਰ ਹੀ ਰਹੇ ਨੇ। ਆਪਾਂ ਨਹੀਂ ਕਹਿੰਦੇ ਵੀ ਕੌਣ ਕਿਹਦੇ ਨਾਲ ਰਲਿਆ ਹੋਇਆ, ਨਾ ਵੀ ਰਲੇ ਹੋਣ ਤਾਂ ਵੀ ਯੂਜ਼ ਹੋ ਰਹੇ ਨੇ ਔਰ ਯੂਜ਼ ਹੋਣਗੇ, ਇਹ ਵੀ ਤੁਸੀਂ ਬੇਸ਼ੱਕ ਮਤਲਬ ਇਹ ਕੰਧ ਤੇ ਲਿਖਿਆ ਹੋਇਆ, ਇਹਨਾਂ ਨੂੰ ਪੜ੍ਹਨਾ ਚਾਹੀਦਾ। ਪਰ ਈਗੋ ਇੰਨੀ ਜ਼ਿਆਦਾ ਹੈ, ਸ਼ਰੀਕਾ ਇੰਨਾ ਜ਼ਿਆਦਾ ਹੈ, ਉਹਦੇ 'ਚ ਇੱਕ ਦੂਜੇ ਦਾ ਗੁਣ ਨਹੀਂ ਔਗਣ ਹੀ ਦਿਖ ਰਿਹਾ।
ਜੀ।
ਇੱਦਾਂ ਹੀ ਪਹਿਲੀ ਲਹਿਰਾਂ ਦੇ ਵਿੱਚ ਹੋਇਆ।